ਹੈਲੋ, ਹਾਂਜੀ।
ਹੈਲੋ। ਅਸ਼ੋਕ ਮਹਿੰਦਰਾ ਜੀ, ਸਤਿ ਸ਼੍ਰੀ ਅਕਾਲ, ਜੈ ਭੀਮ ਜੀ, ਮਨਪ੍ਰੀਤ ਗੱਲ ਕਰ ਰਿਹਾ।
ਸਤਿ ਸ਼੍ਰੀ ਅਕਾਲ ਜੀ, ਜੈ ਭਾਰਤੀ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਮਹਿੰਦਰਾ ਸਾਹਿਬ, ਜਿਵੇਂ ਕਿ ਸਾਡੇ ਹਰਿਆਣੇ ਦੇ ਵਿੱਚ ਤੁਸੀਂ ਦੇਖਿਆ ਪਿਛਲੇ ਦਿਨੀ ਸੱਤ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਇੱਕ ਬਹੁਤ ਹੀ ਵੱਡੇ ਅਧਿਕਾਰੀ, ਆਈ ਪੀ ਐਸ ਅਧਿਕਾਰੀ ਵਾਈ ਪੂਰਨ ਕੁਮਾਰ ਜੀ ਨੇ ਆਤਮ ਹੱਤਿਆ ਕਰ ਲਈ ਸੀ।
ਜੀ। ਜੀ।
ਔਰ ਉਸ ਤੋਂ ਬਾਅਦ ਉਹਨਾਂ ਨੇ ਇੱਕ ਅੱਠ ਤੋਂ ਨੌ ਪੰਨਿਆਂ ਦਾ ਜਿਹੜਾ ਸੁਸਾਈਡ ਨੋਟ ਜਿਹੜਾ ਛੱਡਿਆ ਸੀ ਆਪਣੇ ਪਿੱਛੇ।
ਜੀ।
ਉਹਦੇ ਵਿੱਚ ਜਦੋਂ ਖੁਲਾਸਾ ਹੋਇਆ, ਜਦੋਂ ਜਿਹੜਾ ਮੀਡੀਆ ਦੇ ਸਾਹਮਣੇ ਆਇਆ ਜਿਹੜਾ ਸੁਸਾਈਡ ਨੋਟ ਸੀ, ਉਹਦੇ ਵਿੱਚ ਉਹਨਾਂ ਨੇ ਖਾਸ ਤੌਰ 'ਤੇ ਜਿਹੜਾ ਇਹ ਲਿਖਿਆ ਨੋਟ ਦੇ ਵਿੱਚ ਕਿ ਉਹਦੇ ਨਾਲ ਜਾਤੀ ਵਿਤਕਰਾ ਬਹੁਤ ਹੋਇਆ।
ਜੀ। ਜੀ। ਜੀ।
ਉਹਨਾਂ ਦੇ ਵਿੱਚ ਕੁਝ ਸੇਵਾ ਮੁਕਤ ਅਧਿਕਾਰੀਆਂ ਦੇ ਨਾਂ ਵੀ ਲਏ ਉਹਨਾਂ ਨੇ, ਔਰ ਕੁਝ ਮੌਜੂਦਾ ਸਮੇਂ ਦੇ ਵਿੱਚ ਹਰਿਆਣਾ ਪੁਲਿਸ ਦੇ ਵਿੱਚ ਤੈਨਾ ਤੈਨਾਤ ਵੀ ਨੇ, ਉਹਨਾਂ ਦਾ ਵੀ ਜ਼ਿਕਰ ਉਹਨਾਂ ਨੇ ਕੀਤਾ।
ਜੀ। ਜੀ।
ਉਹਨਾਂ ਨੇ ਕਿਹਾ ਕਿ ਮੈਨੂੰ ਜਾਤੀ ਤੌਰ 'ਤੇ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਜਾਂਦਾ ਸੀ, ਪੋਲੀਟੀਕਲ ਪ੍ਰੈਸ਼ਰ ਵੀ ਪਾਇਆ ਜਾਂਦਾ ਸੀ।
ਜੀ।
ਤਾਂ ਤੁਸੀਂ ਕਿਵੇਂ ਦੇਖਦੇ ਹੋ ਇਸ ਘਟਨਾ ਨੂੰ?
ਜੀ।
ਕਿਉਂਕਿ ਐਡੇ ਵੱਡੇ ਅਫਸਰ ਦੇ ਨਾਲ ਜੇ ਇਹ ਚੀਜ਼ਾਂ ਹੋ ਰਹੀਆਂ ਤਾਂ ਆਮ ਲੋਕਾਂ ਦਾ ਕੀ ਹਾਲ ਹੋਊਗਾ, ਪੰਜਾਬ, ਹਰਿਆਣਾ ਜਾਂ ਪੂਰੇ ਦੇਸ਼ ਦੇ ਵਿੱਚ ਹੀ ਆਪਾਂ ਕਹਿ ਲਈਏ ਜੀ।
ਜੀ। ਜੀ ਜੀ ਮਨਪ੍ਰੀਤ ਜੀ, ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਤੋਂ ਅਹ, ਦੱਸਣਾ ਚਾਹੁੰਦਾ ਕਿ ਇਹ ਵਾਈ ਪੂਰਨ ਕੁਮਾਰ ਜੀ ਅਹ, ਦੋ ਹਜ਼ਾਰ ਇੱਕ ਬੈਚ ਹਰਿਆਣਾ ਕੈਡਰ ਦੇ ਆਈ ਪੀ ਐਸ ਅਧਿਕਾਰੀ ਹੈ।
ਜੀ। ਜੀ। ਜੀ।
ਇੱਕ ਆਈ ਪੀ ਐਸ ਅਧਿਕਾਰੀ, ਤੁਹਾਡੇ ਗੱਲ ਠੀਕ ਹੈ ਕਿ ਇਹ ਗੱਲ ਅਸੀਂ ਪਹਿਲਾਂ ਵੀ ਕਹਿੰਦੇ ਆ ਰਹੇ ਹਾਂ ਕਿ ਜਿਹੜੀ ਦਲਿਤ ਵਿਰੋਧੀ ਲਹਿਰ ਹੈ ਜਾਂ ਜੋ ਦਲਿਤਾਂ ਤੇ ਅਤਿਆਚਾਰ ਹੈ, ਉਹ ਪਿੰਡਾਂ ਵਿੱਚ, ਗਲੀਆਂ ਮੁਹੱਲਿਆਂ ਵਿੱਚ, ਬਸਤੀਆਂ 'ਚ ਅਸੀਂ ਦੇਖਦੇ ਸੀਗੇ ਕਿਸ ਤਰ੍ਹਾਂ ਐਟਰੋਸਿਟੀ ਹੁੰਦੀ ਹੈ, ਕਿਸ ਤਰ੍ਹਾਂ ਦਲਿਤਾਂ ਨੂੰ ਮਾਰਿਆ ਜਾਂਦਾ ਹੈ।
ਜੀ। ਜੀ।
ਹਾਲ ਹੀ ਵਿੱਚ ਯੂਪੀ ਦੇ ਵਿੱਚ ਬੜੀ ਬੇਰਹਿਮੀ ਨਾਲ ਇੱਕ ਦਲਿਤ ਨੂੰ ਮਾਰਿਆ ਗਿਆ।
ਜੀ।
ਇਹਦੇ ਨਾਲ ਨਾਲ ਇੱਕ ਵੱਡੀ ਗੱਲ ਦੇਖੋ ਇਹ ਵੀ ਹੈ ਕਿ ਅਹ, ਸਾਡੀ ਮਾਨਯੋਗ ਸੁਪਰੀਮ ਕੋਰਟ ਦੇ ਜਸਟਿਸ ਬੀ ਆਰ ਗਵਈ ਜੀ ਤੇ ਅਹ, ਚੱਲ ਰਹੀ ਕੋਰਟ ਦੇ ਵਿੱਚ ਹੀਅਰਿੰਗ ਦੇ ਦੌਰਾਨ ਉਹਨਾਂ ਤੇ ਹਮਲਾ ਕਰਨਾ,
ਜੀ। ਜੀ। ਜੀ।
ਇਹ ਬੜੀ ਦੇਸ਼ ਦੇ ਵਿੱਚ ਜੋ ਚੱਲ ਰਹੀ ਹੈ ਲਹਿਰ ਹੈ, ਇਹਦੀ ਜਿਹੜੀ ਸਮਝਣ ਦੀ ਲੋੜ ਹੈ ਸਾ- ਸਾਨੂੰ।
ਜੀ।
ਪਹਿਲਾਂ ਤਾਂ ਇੱਕ ਇਹ ਦੇਖੋ ਕਿ ਜੋ
ਮਹਿੰਦਰਾ ਸਾਹਿਬ, ਸਭ ਤੋਂ ਵੱਡੀ ਗੱਲ ਜਿਹੜਾ ਬੰਦਾ ਜੁ ਜੁੱਤ ਮਤਲਬ ਜੁੱਤਾ ਫੇਕ ਰਿਹਾ, ਜਿਹੜਾ ਜੁੱਤੀ ਫੇਕ ਰਿਹਾ, ਉਹ ਵਕੀਲ ਆ ਔਰ ਉਹਨੂੰ ਸੰਵਿਧਾਨਕ ਕਾਨੂੰਨਾਂ ਦਾ ਵੀ ਪਤਾ, ਹਨਾ?
ਜੀ। ਜੀ। ਦੇਖੋ, ਜਿਹੜਾ ਬੰਦਾ ਐਡੀ ਦੇਸ਼ ਦੇ ਵਿੱਚ ਅੱਜ ਸੁਪਰੀਮ ਕੋਰਟ ਨਿਆਂਇਆਲਿਆ ਦੇ ਵਿੱਚ ਇਹ ਪਹਿਲੀ ਘਟਨਾ ਹੈ, ਉਹ ਵਕੀਲ ਕਿੱਥੋਂ ਬਣਿਆ, ਇੱਕ ਤਾਂ ਉਹਦੀ ਸਮਝ ਨਹੀਂ ਆ ਰਹੀ। ਉਹਨੂੰ ਕੋਰਟ ਦੀ ਜਿਹੜੀ ਮਰਿਆਦਾ ਹੈ ਉਹਨੂੰ ਪਤਾ ਹੀ ਨਹੀਂ, ਉਹਨੂੰ ਵਕੀਲ ਕਿੱਦਾਂ ਕਹਿ ਸਕਦੇ ਆ?
ਜੀ। ਜੀ।
ਉਹ ਤਾਂ ਪਤਾ ਨਹੀਂ ਕਿਸ ਚੀਜ਼ ਦਾ ਸ਼ਿਕਾਰ ਹੈ। ਉਹਦੇ ਇਸ ਲੋਬੀ ਦੇ ਅੰਦਰ ਇਹ ਗੱਲ ਫਿੱਟ ਹੈ ਕਿ ਇੱਕ ਬੁੱਧਿਸਟ, ਇੱਕ ਸ਼ਡਿਊਲ ਕਾਸਟ ਇਸ ਕੁਰਸੀ ਤੇ ਕਿਸ ਤਰ੍ਹਾਂ ਆ ਗਿਆ, ਉਹਨੂੰ ਬਰਦਾਸ਼ਤ ਨਹੀਂ ਹੋ ਰਿਹਾ।
ਜੀ।
ਇਹ ਲੋਬੀ ਜਿਹੜੀ ਹੈ ਇਹ ਚੀਜ਼ ਬਰਦਾਸ਼ਤ ਨਹੀਂ ਕਰ ਰਹੀ।
ਜੀ।
ਬੜੀ ਇਹ ਨਿੰਦਣਯੋਗ ਗੱਲ ਹੈ। ਇਹ ਸ਼ਰਮ ਨਾਲ ਸਾਡੇ ਦੇਸ਼ ਦਾ ਜਿਹੜਾ ਸਿਰ ਝੁਕਦਾ, ਜਿੱਥੇ ਨਿਆਂ ਦਾ ਮੰਦਿਰ ਕਹਿੰਦੇ ਆ, ਜਿੱਥੇ ਇਨਸਾਫ ਮਿਲਦਾ, ਜੱਜ ਐਵੇਂ ਨਹੀਂ ਕੋਈ ਬਣ ਜਾਂਦਾ।
ਜੀ। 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 ਜੀ।
ਉਹ ਪਤਾ ਨਹੀਂ ਕਿਹੜੀ ਡਿਗਰੀ ਕਰਕੇ ਉਹ ਵਕੀਲ ਬਣਿਆ। ਉਹਨੂੰ ਕਾਲੇ ਕੋਟ ਦੀ ਨਿਆਂਪਾਲਿਕਾ ਦੀ ਮਰਿਆਦਾ ਦਾ, ਉਹਦੀ ਡਿਗਨਿਟੀ ਦਾ, ਉਹਦੇ ਮਾਨ ਸਨਮਾਨ ਦਾ ਜਿਸ ਬੰਦੇ ਨੂੰ ਪਤਾ ਨਹੀਂ, ਉਹਨੂੰ ਵਕੀਲ ਅਸੀਂ ਕਿੱਦਾਂ ਕਹਿ ਸਕਦੇ ਆ?
ਜੀ।
ਉਹ ਤਾਂ ਕਿਸੇ ਚੀਜ਼ ਦਾ ਸ਼ਿਕਾਰ ਹੈ। ਉਹ ਇਸ ਚੀਜ਼ ਦਾ ਸ਼ਿਕਾਰ ਹੈ ਕਿ ਇਹ ਇੱਕ ਚੀਫ ਜਸਟਿਸ ਤੇ ਜੁੱਤੀ ਸੁੱਟਣਾ, ਉਹਦਾ ਅਪਮਾਨਿਤ ਕਰਨਾ, ਇਹ ਦੇਸ਼ ਦਾ ਜਿਹੜਾ ਸਿਰ ਝੁਕਦਾ। ਪਰ ਇਹ ਗੱਲ ਇੱਥੇ ਕਲੀਅਰ ਸਾਫ਼ ਆਉਂਦੀ ਹੈ ਕਿ ਇਹ ਲੋਕ ਜਿਹੜੇ ਹੈ ਇਹ ਦਲਿਤ ਵਿਰੋਧੀ ਹੈ।
ਜੀ।
ਇਹ ਦਲਿਤ ਵਿਰੋਧੀ ਹੈ। ਦਲਿਤ ਇੱਕ ਚੀਫ ਜਸਟਿਸ ਇਹਨਾਂ ਲੋਕਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ।
ਜੀ।
ਹਾਲ ਹੀ ਦੇ ਵਿੱਚ ਐਡੇ ਸੀਨੀਅਰ ਅਧਿਕਾਰੀ, ਦੋ ਹਜ਼ਾਰ ਇੱਕ ਬੈਚ ਦੇ ਆਈ ਪੀ ਐਸ ਅਧਿਕਾਰੀ, ਜਿਹੜਾ ਲੰਮੇ ਸਮੇਂ ਤੋਂ, ਦੇਖੋ ਇਹ ਸੁਸਾਈਡ ਜਿਹੜਾ ਕੀਤਾ ਹੈ, ਉਹ ਉਹਨੂੰ ਅਸੀਂ ਇਹ ਨਹੀਂ ਮੰਨਦੇ ਕਿ ਉਹਨੇ ਆਤਮ ਹੱਤਿਆ ਕੀਤੀ ਹੈ।
ਜੀ।
ਵਾਈ ਆਤਮ ਹੱਤਿਆ? ਮਤਲਬ ਇਹਦੇ ਪਿੱਛੇ ਫੈਕਟ ਕੀ ਨੇ?
ਜੀ।
ਇਹਦੀ ਇਹਦੀ ਏਜੰਸੀਆਂ, ਇਹਦੀ ਮਾਨਯੋਗ ਸੁਪਰੀਮ ਕੋਰਟ ਦੇ ਸੀਟਿੰਗ ਜੱਜ, ਸੀਬੀਆਈ ਆਪਣੀ ਨਿਗਰਾਨੀ ਦੇ ਵਿੱਚ ਇਹਦੇ ਤੇ ਕੰਮ ਕਰੇ।
ਜੀ।
ਇਹ ਇਹ ਕੰਮ ਕਰੇ ਕਿ ਇੱਕ ਐਡਾ ਸੀਨੀਅਰ ਅਧਿਕਾਰੀ ਹੋਵੇ ਜਿਹਦੀ ਪਤਨੀ ਆਈਏਐਸ ਹੈ, ਉਹ ਵੀ ਦੋ ਹਜ਼ਾਰ ਇੱਕ ਬੈਚ ਦੀ ਅਧਿਕਾਰੀ ਹੈ, ਐਡਾ ਵੱਡਾ ਜਿਹੜਾ ਉਹਦੇ ਤੇ ਅਤਿਆਚਾਰ ਜਿਹਨੂੰ ਕਹਿੰਦੇ ਆ, ਉਹਦੇ ਨਾਲ ਜੋ ਭੇਦਭਾਵ ਕੀਤਾ ਜਾ ਰਿਹਾ ਸੀ, ਉਹ ਉਹਦਾ ਵੀ ਇਹੀ ਕਾਰਨ ਹੈ ਕਿ ਜਿਹੜੇ ਸਾਡੇ ਬਾਈ ਪੂਰਨ ਕੁਮਾਰ ਜੀ ਸ਼ਡਿਊਲ ਕਾਸਟ ਸੀਗੇ, ਉਹਨਾਂ ਨੂੰ ਜਿਹੜੀ ਇਹ ਅਫਸਰ ਲੋਬੀ ਹੈ, ਇਹ ਅਫਸਰ ਲੋਬੀ ਬਰਦਾਸ਼ਤ ਨਹੀਂ ਕਰਦੀ ਸੀ।
ਜੀ। ਜੀ। ਹੂੰ। ਜੀ। ਜੀ। ਜੀ।
ਐਡਾ ਸੀਨੀਅਰ ਅਧਿਕਾਰੀ ਹੋਵੇ, ਉਹਨੂੰ ਮਿਲਣ ਵਾਲੀਆਂ ਫੈਸਿਲਿਟੀਆਂ ਉਹਨਾਂ ਦੇ ਰੈਂਕ ਦੇ ਮੁਤਾਬਕ ਉਹਨਾਂ ਨੂੰ ਉਹ ਸਥਾਨ ਨਾ ਦੇਣਾ।
ਜੀ।
ਉਹ ਬੜੇ ਸੰਘਰਸ਼ ਕਰ ਰਹੇ ਸੀਗੇ, ਉਹ ਪੱਤਰ ਵਿਹਾਰ ਕਰ ਰਹੇ ਸੀ ਸੀਨੀਅਰ ਅਧਿਕਾਰੀਆਂ ਦੇ ਨਾਲ ਕਿ ਬਈ ਆਹ ਕੁਛ ਮੇਰੇ ਨਾਲ ਚੱਲ ਰਿਹਾ ਹੈ, ਮਗਰ ਕਿਸੇ ਵੀ ਡੀਜੀਪੀ ਰੈਂਕ ਦੇ ਅਧਿਕਾਰੀ ਜਾਂ ਕਿਸੇ ਵੀ ਚੀਫ ਸੈਕਟਰੀ ਹਰਿਆਣਾ, ਉਹਨਾਂ ਨੇ ਇਹਦੀ ਗੱਲ ਨਹੀਂ ਸੁਣੀ।
ਜੀ। ਜੀ।
ਕਿਉਂ ਨਹੀਂ ਸੁਣੀ? ਕਿ ਇਹ ਸ਼ਡਿਊਲ ਕਾਸਟ, ਇਹ ਸ਼ਡਿਊਲ ਕਾਸਟ ਹੈ।
ਜੀ।
ਇਹ ਦੇਖਣ ਦੀ ਲੋੜ ਹੈ, ਇਹਨਾਂ ਲੋਕਾਂ ਦੀ ਮਾਨਸਿਕਤਾ ਇਹ ਸਮਝਣ ਦੀ ਲੋੜ ਹੈ। ਜਿਹੜਾ ਇੱਕ ਆਈਪੀਐਸ ਇੰਡੀਅਨ ਪੁਲਿਸ ਸਰਵਿਸ ਦੇ ਵਿੱਚ ਬੰਦਾ ਆ ਗਿਆ, ਉਹ ਡੀਐਸਪੀ ਵੀ ਹੋਊਗਾ, ਉਹ ਐਸਐਸਪੀ ਵੀ ਹੋਊਗਾ। ਕੀ ਉਹਨੇ ਸਾਰਾ ਕੰਮ ਸ਼ਡਿਊਲ ਕਾਸਟ ਵਾਸਤੇ ਕੀਤਾ?
ਜੀ।
ਕੀ ਕੀ ਉਹਨੇ ਜਦੋਂ ਤੋਂ ਉਹ ਨੌਕਰੀ ਤੇ ਆਇਆ, ਉਹ ਵੱਖ-ਵੱਖ ਅਹੁਦਿਆਂ ਤੇ ਸੀ, ਹੁਣ ਤਾਂ ਏਡੀਜੀਪੀ ਸੀ, ਉਹ ਤੋਂ ਪਹਿਲਾਂ ਵੀ ਉਹਨੇ ਕੰਮ ਕੀਤਾ ਸੀ।
ਜੀ ਜੀ।
ਸੋ ਉਹਨੂੰ ਇਹ ਗੱਲ ਕਹਿ ਕੇ ਇਸ ਨਜ਼ਰੀਏ ਨਾਲ ਦੇਖਣਾ ਕਿ ਇਹ ਇੱਕ ਐਸਸੀ ਹੈਗਾ, ਇਹਦੀ ਗੱਲ ਦੀ ਪਰਵਾਹ ਨਾ ਕਰੋ, ਇਹਨੂੰ ਖੁੰਝੇ ਲਾਈ ਰੱਖੋ, ਜਿਹਨੂੰ ਪੰਜਾਬੀ ਚ ਕਹਿੰਦੇ ਆ, ਇਹਨੂੰ ਇਹੋ ਜਿਹਾ ਡਿਪਾਰਟਮੈਂਟ ਦੇ ਦਿਓ ਜਿਹਦੇ ਵਿੱਚ ਇਹ ਲੱਗੇ ਕਿ ਇਹ ਇਹਨੇ ਵੱਡਾ ਕੋਈ ਕ੍ਰਾਈਮ ਕੀਤਾ ਹੈ। ਇਹਨੂੰ ਪਨਿਸ਼ਮੈਂਟ ਜਿਹਨੂੰ ਆਪਾਂ ਕਹਿੰਦੇ ਆ ਕਿ ਇਹਨੂੰ ਇਹ ਸਜ਼ਾ ਦੇ ਦਿਓ ਕਿ ਇਹਨੂੰ ਮਹਿਕਮਾ ਹੀ ਇਹੋ ਜਿਹਾ ਦੇ ਦਿਓ। ਉਸ ਆਈਪੀਐਸ ਅਧਿਕਾਰੀ ਨੇ ਅੱਠ ਪੇਜ ਦਾ ਸੁਸਾਈਡ ਕੋਈ ਇੱਕ ਦਿਨ ਚ ਨਹੀਂ ਲਿਖਿਆ।
ਜੀ।
ਉਹਨੇ ਲਿਖਿਆ ਕਿੰਨਾ ਔਖਾ ਹੋਊਗਾ, ਕੀ ਕੀ ਉਹਦੇ ਤੇ ਅਤਿਆਚਾਰ ਹੋਇਆ ਹੋਊਗਾ। ਉਹਨੇ ਆਪਣਾ ਸੁਸਾਈਡ ਨੋਟਸ ਦੇ ਵਿੱਚ ਇਹ ਸਾਰੀ ਗੱਲ ਜਿਹੜੀ ਹੈ ਬਿਆਨ ਕੀਤੀ ਹੈ। ਇੱਥੋਂ ਸਿੱਧ ਹੁੰਦਾ ਹੈ ਕਿ ਜਿਹੜੀ ਵੀ ਲੋਬੀ ਸੀ ਉੱਥੇ ਅਧਿਕਾਰੀਆਂ ਦੀ, ਉਹਨੇ ਇਹਦੇ ਤੇ ਐਕਸ਼ਨ ਨਹੀਂ ਲਿਆ।
ਹੂੰ
ਜੇ ਐਕਸ਼ਨ ਲਿਆ ਹੁੰਦਾ, ਕੋਈ ਟੋਕ ਕੀਤੀ ਹੁੰਦੀ ਉਹਦੀ ਕਿਸੇ ਕੰਪਲੇਂਟ ਦੇ ਜਾਂ ਉਹਦੀ ਕੋਈ ਫਰਿਆਦ ਸੀ, ਉਹਨਾਂ ਨੇ ਚੱਕ ਕੇ ਡਸਟਬਿਨ ਦੇ ਵਿੱਚ ਉਹਦੀ ਫਰਿਆਦ ਨੂੰ, ਉਹਦੀ ਕੰਪਲੇਂਟ ਨੂੰ ਸੁੱਟਿਆ। ਉਹ ਇੰਨਾ ਜਿਹੜਾ ਮੈਂਟਲੀ ਜਿਹੜਾ ਉਹਨੂੰ ਕੋਈ ਹਰਾਸਮੈਂਟ ਕੀਤੀ ਹੋਊਗੀ, ਇਹ ਆਈਐਸ ਜਾਂ ਕੋਈ ਅਧਿਕਾਰੀ ਐਵੇਂ ਨਹੀਂ ਬਣ ਜਾਂਦਾ। ਬਹੁਤ ਵੱਡੇ ਟੈਸਟ ਹੁੰਦੇ ਆਈਪੀਐਸ ਬਣਨ ਵਾਸਤੇ ਇਹ ਵੱਡੀ ਇੱਕ ਜ਼ਿੰਮੇਵਾਰੀ ਹੁੰਦੀ ਹੈ।
ਜੀ। ਸੋ ਜਦੋਂ ਜਦੋਂ ਆਈਪੀਐਸ ਅਧਿਕਾਰੀਆਂ ਦੇ ਨਾਲ ਅਜਿਹਾ ਹੋ ਰਿਹਾ ਤਾਂ ਜਿਹੜੇ ਸਾਡੇ ਸਮਾਜ ਦੇ ਸ਼ਡਿਊਲ ਕਾਸਟ ਆ ਜਾਂ ਸ਼ਡਿਊਲ ਟਰਾਈਬ ਆ, ਜਿਹੜੇ ਉਹ ਕਾਂਸਟੇਬਲ ਨੇ ਜਾਂ ਹੌਲਦਾਰ ਨੇ ਜਾਂ ਏਐਸਆਈ ਨੇ, ਤਾਂ ਉਹਨਾਂ ਦੇ ਨਾਲ ਉਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਵਿਤਕਰਾ ਹੁੰਦਾ ਹੋਊਗਾ, ਆਪਾਂ ਸੋਚ ਸਕਦੇ ਹਾਂ।
ਮੈਂ ਉਹੀ ਕਹਿ ਰਿਹਾ, ਮੈਂ ਬਹੁਤ ਸਾਰੇ ਆਫੀਸਰ ਦੇਖੇ ਹੈ ਅੱਜ ਵੀ, ਚਾਹੇ ਉਹ ਪੰਜਾਬ ਹੈ, ਚਾਹੇ ਦੇਸ਼ ਦਾ ਕੋਈ ਵੀ ਕੋਨਾ ਹੈ, ਚਾਹੇ ਉਹਨੂੰ ਇੱਕ ਕਾਂਸਟੇਬਲ ਹੈ, ਚਾਹੇ ਏਐਸਆਈ ਹੈ, ਚਾਹੇ ਕੋਈ ਵੀ ਹੈ, ਅੱਜ ਵੀ ਉਹਨਾਂ ਦੀਆਂ ਪ੍ਰਮੋਸ਼ਨਾਂ ਨੂੰ ਰੋਕਿਆ ਜਾ ਰਿਹਾ ਹੈ। ਸੰਵਿਧਾਨ ਦੇ ਅਨੁਸਾਰ ਜੋ ਉਹਨਾਂ ਦਾ ਬੈਕਲੋਗ ਹੈ, ਜੋ ਉਹਨਾਂ ਦੀ ਪ੍ਰਮੋਸ਼ਨ ਹੈ, ਉਹਦੀਆਂ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ।
ਜੀ।
ਸੋ ਉਹਨਾਂ ਨੂੰ ਡੀਗ੍ਰੇਡ ਕੀਤਾ ਜਾਂਦਾ ਹੈ ਕਿ ਇਹ ਇਸ ਪਦ ਤੇ ਨਾ ਜੇ। ਮੈਂ ਇਹੋ ਜਿਹੇ ਇਹੋ ਜਿਹੇ ਅਫੀਸਰਾਂ ਨੂੰ ਜਾਣਦਾ ਜਿਨ੍ਹਾਂ ਨੇ ਮੈਨੂੰ ਦੱਸਿਆ ਕਿ ਆਹ ਸਾਡੀ ਪ੍ਰਮੋਸ਼ਨ ਬਣਦੀ ਸੀ, ਆਹ ਨਹੀਂ ਮਿਲੀ, ਆਹ ਮੇਰਾ ਇੱਥੇ ਸੁਨਿਆਰਤਾ ਦੇ ਅਨੁਸਾਰ ਆਹ ਮੇਰਾ ਇੱਥੇ ਰੈਂਕ ਬਣਦਾ ਸੀ, ਇਹ ਮੈਨੂੰ ਨਹੀਂ ਦਿੱਤਾ। ਇਸ ਕਰਕੇ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਕਿ ਇਹ ਜਿਹੜੀ ਲੋਬੀ ਹੈ ਅੱਜ ਦੇਸ਼ ਦੇ ਵਿੱਚ ਜਿਹੜੀ ਚੱਲ ਰਹੀ ਹੈ, ਜਿਹੜੀ ਧਰਮ ਦੇ ਅਨੁਸਾਰ ਧਰਮ ਨੂੰ ਵਰਤ ਕੇ ਇਹ ਜਿਹੜੀ ਚੱਲ ਰਹੀ ਹੈ, ਜਿਹੜੀ ਦਲਿਤ ਵਿਰੋਧੀ ਹੈ, ਸ਼ਡਿਊਲ ਕਾਸਟ ਵਿਰੋਧੀ ਹੈ, ਇਹ ਸੀਨੀਅਰ ਅਧਿਕਾਰੀਆਂ ਦੇ ਸ਼ਡਿਊਲ ਕਾਸਟਾਂ ਦੇ ਵਿਰੋਧੀ ਜਿਹੜੀ ਲੋਬੀ ਬਣੀ ਹੋਈ ਹੈ, ਉਹ ਅੱਜ ਤੋਂ ਪਹਿਲਾਂ ਕਦੇ ਨਹੀਂ ਨਜ਼ਰ ਆਈ ਸੀਗੀ, ਮਗਰ ਹੁਣ ਖੁੱਲ ਕੇ, ਚਾਹੇ ਉਹ ਦਲਿਤ ਇੱਕ ਬਸਤੀ ਦਾ ਰਹਿਣ ਵਾਲਾ ਹੈ, ਚਾਹੇ ਉਹ ਇੱਕ ਦਲਿਤ ਚੀਫ ਸੈਕਟਰੀ ਹੈ, ਮਗਰ ਭੇਦਭਾਵ ਜਿਹੜਾ ਅੱਜ ਕਹਿ ਤਾਂ ਰਹੇ ਹਾਂ ਅਸੀਂ, ਦੇਸ਼ ਨੂੰ ਜਿਹੜਾ ਆਜ਼ਾਦ ਹੋਇਆ ਸੰਤਾਲੀ ਅਠਤਾਲੀ ਸਾਲ ਦੇ ਕਰੀਬ ਅਸੀਂ ਜਾ ਰਹੇ ਹਾਂ, ਮਗਰ ਅੱਜ ਵੀ ਜਿਹੜਾ ਜਾਤੀ ਭੇਦਭਾਵ ਨਹੀਂ ਜਾ ਰਿਹਾ।
ਜੀ, ਜੀ
ਅਸੀਂ ਕਹਿ ਤਾਂ ਗੱਲ ਤਾਂ ਸਰਕਾਰਾਂ ਜਿਹੜੀਆਂ ਸਨਮਾਨਤਾ ਦੀ ਕਰਦੀ ਹੈ ਕਿ ਅੱਜ ਬਰਾਬਰ ਆ ਗਿਆ, ਆਰਕਸ਼ਣ ਵੀ ਚੁੱਭਦਾ ਇਹਨਾਂ ਨੂੰ ਕਿ ਜੇ ਇੱਕ ਅਫੀਸਰ ਜਿਹੜਾ ਹੈ ਆਈਐਸ ਆਈਪੀਐਸ ਬਣ ਗਿਆ ਤਾਂ ਇਹਨਾਂ ਨੂੰ ਇਸ ਕੈਟਾਗਰੀ ਚੋਂ ਬਾਹਰ ਕੱਢ ਦੋ, ਮਗਰ ਵਾਈ ਪੂਰਨ ਨੇ ਇਹ ਜੋ ਕਦਮ ਚੁੱਕਿਆ ਹੈ, ਤੇ ਇਸ ਤੇ ਵੀ ਅੱਜ ਵੀ ਇਸ ਅਹੁਦੇ ਤੇ ਪਹੁੰਚਣ ਤੇ ਵੀ ਜਾਤ ਦਾ ਭੇਦਭਾਵ ਦਾ ਇਹ ਸ਼ਿਕਾਰ ਹੈ। ਸੋ ਇਸ ਕਰਕੇ ਲੋੜ ਹੈ, ਲੋੜ ਹੁਣ ਉਹਨਾਂ ਸੀਨੀਅਰ ਸੀਟਿੰਗ ਅਧਿਕਾਰੀਆਂ ਨੂੰ ਹੈ, ਲੋੜ ਅੱਜ ਉਹਨਾਂ ਨੂੰ ਹੈ ਜਿਹੜੇ ਸਾਬਕਾ ਅਧਿਕਾਰੀ ਨੇ, ਲੋੜ ਅੱਜ ਉਹਨਾਂ ਅੰਦੋਲਨਕਾਰੀਆਂ ਨੂੰ ਹੈ ਕਿ ਆਓ, ਪਹਿਲਾਂ ਤਾਂ ਅਸੀਂ ਗਲੀ ਮੁਹੱਲੇ ਤੇ ਅਤਿਆਚਾਰ ਤੇ ਕੰਮ ਕਰਦੇ ਸੀਗੇ, ਮਗਰ ਅੱਜ ਦੇਸ਼ ਦੇ ਵਿਵਸਥਾ ਜੋ ਚੱਲ ਰਹੀ ਹੈ, ਜੋ ਹੈਵੀ ਹੈ, ਕੋਈ ਧਰਮ ਨਹੀਂ ਕਿਸੇ ਨੂੰ ਜਾਤ ਪਾਤ ਸਿਖਾਉਂਦਾ।
ਜੀ, ਜੀ।
ਸਾਡੇ ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਫ਼ ਕਿਹਾ ਕਿ ਮਾਨਸ ਕੀ ਜਾਤ ਸਭੇ ਏਕ ਪਹਿਚਾਨ ਵੋ, ਤਾਂ ਫਿਰ ਇਹ ਜਾਤ ਨੂੰ ਕੌਣ ਦੇਖਦਾ ਹੈ?
ਜੀ।
ਜਾਤੀ ਭੇਦਭਾਵ ਇਹ ਲੋਕ ਕਿਉਂ ਕਰਦੇ ਨੇ?
ਜੀ।
ਸੋ ਇਸ ਕਰਕੇ ਮੈਂ ਮਨਪ੍ਰੀਤ ਜੀ Samajik Mudde Channel ਤੇ ਇਹ ਗੱਲ ਸਾਫ਼ ਤੇ ਸਪਸ਼ਟ ਕਹਿਣਾ ਚਾਹੁੰਦਾ ਕਿ ਅੱਜ ਵੀ ਜਾਤੀ ਭੇਦਭਾਵ, ਰੰਗ ਭੇਦਭਾਵ, ਉੱਚ ਅਹੁਦਿਆਂ ਤੇ ਜੇ ਕੋਈ ਸ਼ਡਿਊਲ ਕਾਸਟ ਬੈਠਾ ਹੈ ਤਾਂ ਉਹ ਬਰਦਾਸ਼ਤ ਨਹੀਂ ਹੁੰਦਾ। ਫਿਰ ਕਿਹੜਾ ਅਖੰਡ ਭਾਰਤ ਹੈ?
ਜੀ।
ਇਸ ਅਖੰਡ ਭਾਰਤ ਦੀ ਅਸੀਂ ਕਾਮਨਾ ਕਰਦੇ ਹਾਂ ਬਈ।
ਜੀ।
ਸੋ ਉਹ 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 ਲੋਬੀ ਕਿਹੜੀ ਹੈ? ਉਹ ਲੋਬੀ ਉਹ ਕਿਹੜੀ ਹੈ ਜਿਹੜੀ ਅੱਜ ਵੀ ਇਹ ਸਮਝਦੀ ਹੈ ਕਿ ਇਹ ਲੋਕ ਰਾਜ ਭਾਗ ਦੇ ਮਾਲਕ ਨਾ ਬਣਨ, ਇਹ ਇਹ ਲੋਕ ਸੱਤਾ ਤੇ ਕਾਬਜ਼ ਨਾ ਹੋਣ, ਇਹ ਲੋਕ ਅਫਸਰ ਨਾ ਬਣਨ? ਇਹ ਲੋਬੀ ਵੱਡੇ ਲੈਵਲ ਤੇ ਕੰਮ ਕਰ ਰਹੀ ਹੈ। ਹੁਣ ਲੋੜ ਸਾਨੂੰ ਪੈਣੀ ਹੈ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਐਡਾ ਸੰਘਰਸ਼ ਕਰਕੇ ਸਾਨੂੰ ਦੇਸ਼ ਦਾ ਇੱਕ ਬੜਾ ਸੁੰਦਰ ਸੰਵਿਧਾਨ ਦਿੱਤਾ, ਜਿਹਦੇ ਅਨੁਸਾਰ ਅਸੀਂ ਸਾਡੇ ਦੇਸ਼ ਦਾ ਜੋ ਪ੍ਰਣਾਲੀ ਹੈ ਉਹ ਚੱਲ ਰਹੀ ਹੈ। ਮਗਰ ਸ਼ਰੇਆਮ ਸੰਵਿਧਾਨ ਦੀਆਂ ਧੱਜੀਆਂ ਉਡਾਉਣ ਵਾਲੇ ਇਹ ਕਮੀਨੇ ਲੋਕ, ਇਹ ਕਮੀਨੇ ਜਿਹੜੇ ਇਹ ਲੋਕ ਜਿਹੜਾ ਕਾਲਾ ਕੋਟ ਪਾ ਕੇ ਅਦਾਲਤਾਂ 'ਚ ਜਾਂਦੇ ਨੇ, ਇਹ ਉਹ ਮਨੂਵਾਦੀ ਲੋਕ ਨੇ। ਇਹਨਾਂ ਨੂੰ ਕਦਰ ਨਹੀਂ ਹੈ ਜੁਡੀਸ਼ਰੀ ਦੀ। ਇਹ ਧੱਜੀਆਂ ਖਤਮ ਕਰਨਾ ਚਾਹੁੰਦੇ ਆ, ਇਹ ਮਨੂ ਸਿਮਰਤੀ ਲਾਗੂ ਕਰਨਾ ਚਾਹੁੰਦੇ ਆ। ਇਹਨਾਂ ਨੂੰ ਨਫ਼ਰਤ ਹੈ ਇਹਨਾਂ ਨਿਆਂਪਾਲਕਾਂ ਤੋਂ, ਇਹ ਸ਼ਡਿਊਲ ਕਾਸਟ ਜੱਜਾਂ ਤੋਂ, ਆਈ ਪੀ ਐਸ ਸ਼ਡਿਊਲ ਕਾਸਟ ਅਧਿਕਾਰੀਆਂ ਤੋਂ। ਸੋ ਇਸ ਕਰਕੇ ਜਿਹੜੀ ਵੀ ਸਾਡੀ ਸਮਾਜ ਦੀ ਲੋਬੀ ਹੈ, ਹੁਣ ਉਹਨਾਂ ਨੂੰ ਨਿਕਲਣਾ ਪਵੇਗਾ, ਉਹਨਾਂ ਨੂੰ ਮੈਦਾਨ ਦੇ ਵਿੱਚ ਆਉਣਾ ਪਵੇਗਾ, ਜਵਾਬ ਠੋਕਵਾਂ ਦੇਣਾ ਪਵੇਗਾ।
ਜੀ।
ਸੋ ਇਹ ਜਿੰਨੇ ਵੀ ਸਾਡੇ ਐਚ ਸੀ ਐਸ ਹੈ, ਆਈ ਏ ਐਸ ਹੈ, ਆਈ ਪੀ ਐਸ ਹੈ, ਜਾਂ ਜਿੰਨੀਆਂ ਵੀ ਸਾਡੀਆਂ ਐਸੋਸੀਏਸ਼ਨਾਂ ਹੈਗੀਆਂ, ਲੋੜ ਹੈ ਅੱਜ ਖੜਨ ਦੀ, ਇਸ ਨੂੰ ਜਵਾਬ ਦੇਣ ਦੀ, ਉਹਦੀ ਵਾਈਫ ਨਾਲ ਖੜਨ ਦੀ।
ਜੀ,
ਅਮਨੀਤ ਪੀ ਕੁਮਾਰ ਜਿਹੜੀ ਉਹਨਾਂ ਦੀ ਪਤਨੀ ਹੈ, ਉਹ ਵੀ ਇੱਕ I S ਹੈ। ਉਹ I S lobby ਜਿਹੜੀ ਹੈ ਉਹ ਸਾਹਮਣੇ ਆਵੇ ਆਵੇ, ਮੰਗ ਕਰੇ ਸੀਟਿੰਗ ਸੁਪਰੀਮ ਕੋਰਟ ਦੇ ਜੱਜਾਂ ਦੀ ਇਹ ਕਮੇਟੀ ਬਣਵਾਵੇ, ਸੀਬੀਆਈ ਦੀ ਇਹਦੀ ਜਾਂਚ ਹੋਵੇ ਨਹੀਂ ਤਾਂ ਇਹ ਅੰਦੋਲਨ ਜਿਹੜਾ ਅੱਜ ਜਿਹੜਾ ਚੱਲੇਗਾ।
ਜੀ, ਜੀ।
ਅੱਜ ਚੰਡੀਗੜ੍ਹ ਗੁਰੂ ਰਵਿਦਾਸ ਮਹਾਰਾਜ ਜੀ ਦੇ ਮੰਦਿਰ ਦੇ ਵਿੱਚ ਉੱਥੇ ਵੱਡੇ ਪੱਧਰ ਤੇ ਆਫੀਸਰ ਲੋਬੀ, ਸਮਾਜ ਦੇ ਚਿੰਤਕ ਲੋਕ, ਸੰਵਿਧਾਨ ਨੂੰ ਮੰਨਣ ਵਾਲੇ, ਬਾਬਾ ਸਾਹਿਬ ਨੂੰ ਮੰਨਣ ਵਾਲੇ, ਭਾਰਤ ਅਖੰਡ ਨੂੰ ਪਿਆਰ ਕਰਨ ਵਾਲੇ ਲੋਕ ਇਕੱਠੇ ਹੋ ਰਹੇ ਆ। ਇਹ ਜਵਾਬ ਦੇਵਾਂਗੇ ਕਿ ਕਿਸ ਤਰ੍ਹਾਂ ਇੱਕ ਏਡੀਜੀਪੀ ਰੈਂਕ ਦੇ ਅਧਿਕਾਰੀ ਨੂੰ ਮਜਬੂਰ ਕਰਨਾ। ਸੋ ਇਹ ਗੱਲ ਮੈਂ ਫੇਰ ਰਿਪੀਟ ਕਰ ਰਿਹਾ, ਬਹੁਤ ਲੋਕ ਅੱਜ ਵੀ ਆਫੀਸਰ ਹੈ ਜਿਹੜੇ ਦਬੇ ਹੈ।
ਕੁੱਟਿਆ, ਕੁੱਟ ਰਿਹਾ, ਉਹਨਾਂ ਨੂੰ ਉਹਨਾਂ ਦੇ ਅਹੁਦਿਆਂ ਤੋਂ ਵਾਂਝਾ ਕੀਤਾ ਜਾ ਰਿਹਾ, ਉਹਨਾਂ ਤੇ ਇਲਜ਼ਾਮ ਲਗਾਏ ਜਾ ਰਹੇ ਆ, ਕਦੇ ਵਿਜੀਲੈਂਸ ਦਾ ਲਾ ਦਿਓ, ਕਦੇ ਕਿਹਦਾ ਲਾ ਦਿਓ, ਉਹਨਾਂ ਦੀਆਂ ਪ੍ਰਮੋਸ਼ਨਾਂ ਨਾ ਹੋਣ ਦਿਓ, ਉਹਨਾਂ ਦੀ ਜਿਹੜੀ ਸਰਵਿਸ ਹੈ ਉਹ ਖਰਾਬ ਕੀਤੀ ਜਾਵੇ ਤਾਂ ਜੋ ਪ੍ਰਮੋਸ਼ਨਾਂ ਨਾ ਲੈ ਸਕਣ।
ਜੀ।
ਸੋ ਹੁਣ ਲੋੜ ਹੈ, ਜਿਹੜੇ ਲੋਕ ਸੜਕਾਂ ਤੇ ਅੰਦੋਲਨ ਕਰ ਰਹੇ ਸੀ ਉਹਨਾਂ ਨੂੰ ਵੀ ਲੋੜ ਹੈ। ਸੋ ਅੱਜ ਵੱਡੇ ਪੱਧਰ ਤੇ ਇੱਕ ਮਹਾਪੰਚਾਇਤ ਦਾ ਜੋ ਨਿਰਮਾਣ ਕੀਤਾ ਗਿਆ ਹੈ ਮਨਪ੍ਰੀਤ ਜੀ, ਸੈਕਟਰ ਵੀਹ ਚੰਡੀਗੜ੍ਹ ਗੁਰੂ ਰਵਿਦਾਸ ਭਵਨ ਵਿਖੇ, ਉੱਥੇ ਇੱਕ ਸਟ੍ਰੈਟਜੀ ਤਿਆਰ ਹੋਵੇਗੀ ਇਹਦਾ ਅੰਦੋਲਨ ਦਾ ਆਗਾਜ਼ ਕੀਤਾ ਜਾਵੇਗਾ।
ਜੀ,
ਅੱਜ ਐਫ ਆਈ ਆਰ ਹੋਣ ਦੇ ਬਾਵਜੂਦ ਵੀ ਕਿਸੇ ਨੂੰ ਵੀ ਇਸ ਐਫ ਆਈ ਆਰ ਦੇ ਵਿੱਚ ਜਿਹੜਾ ਅਰੈਸਟ ਨਹੀਂ ਕੀਤਾ। ਹਰਿਆਣਾ ਸਰਕਾਰ ਜਿਹੜੀ ਹੈ, ਉੱਥੇ ਗਵਰਨਮੈਂਟ ਸੈਂਟਰ ਦੀ ਵੀ ਉਹਨਾਂ ਦੀ ਗਵਰਨਮੈਂਟ ਹੈ। ਕੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਜਿਹੜੇ ਕਹਿ ਰਹੇ ਹੈ ਕਿ ਮੈਂ ਵੀ ਇੱਕ ਗਰੀਬ ਦਲਿਤ ਦਾ ਬੱਚਾ, ਤੇ ਉਹ ਆਈ ਪੀ ਐਸ ਵੀ ਐਡੀ ਪੜ੍ਹ ਕੇ ਲਿਖ ਕੇ ਐਡੀ ਡਿਗਰੀ ਹਾਸਲ ਕਰਕੇ ਜੇ ਉਹਨੂੰ ਮਜਬੂਰਨ ਸੁਸਾਈਡ ਕਰਨਾ ਪਏਗਾ ਤਾਂ ਸਾਡੇ ਦੂਜੇ ਅਧਿਕਾਰੀਆਂ ਦਾ ਕੀ ਬਣੇਗਾ? ਸੋ ਮਨਪ੍ਰੀਤ ਜੀ, ਬੜਾ ਗੰਭੀਰ ਇਹ ਦੇਸ਼ ਦਾ ਜਿਹੜਾ ਸਿਰ ਝੁਕਦਾ ਹੈ, ਇਹ ਨਿਆਂਪਾਲਿਕਾ ਦਾ ਅਪਮਾਨ, ਇੱਕ ਆਈ ਪੀ ਐਸ ਇਸ ਤਰੀਕੇ ਨਾਲ ਜਿਹੜਾ ਇਸ ਦੁਨੀਆ ਤੋਂ ਚਲੇ ਜਾਣਾ, ਇਹ ਸ਼ਰੇਆਮ ਸੰਵਿਧਾਨ ਨੂੰ ਖਤਮ ਕਰਨ ਦੀ ਸਾਜ਼ਿਸ਼ ਹੈ, ਦਲਿਤ ਵਿਰੋਧੀ ਲਹਿਰ ਹੈ। ਜਿੰਨੇ ਵੀ ਸਾਡੇ ਸਾਂਸਦ ਹੈ, ਜਿੰਨੇ ਵੀ ਸਾਡੇ ਸ਼ਡਿਊਲ ਕਾਸਟ ਆਰਕਸ਼ਣ ਤੋਂ ਆਏ ਵਿਧਾਇਕ ਹੈ, ਹੁਣ ਲੋੜ ਹੈ ਉਹਨਾਂ ਨੂੰ ਆਪਣੀਆਂ ਪਾਰਟੀਆਂ ਪੂਲਟੀਆਂ ਨੂੰ ਪਰੇ ਹੋ ਕੇ ਮੈਦਾਨ ਦੇ ਵਿੱਚ ਆਉਣ, ਖੜਨ ਸਾਡੇ ਉਸ ਪਰਿਵਾਰ ਦੇ ਨਾਲ, ਤਾਂ ਪਤਾ ਲੱਗੇ ਕਿ ਵਾਕਈ ਹੀ ਤੁਸੀਂ ਬਾਬਾ ਸਾਹਿਬ ਦੇ ਪੈਰੋਕਾਰ ਆ। ਲੋੜ ਹੈ ਅੱਜ ਸਾਨੂੰ ਅਵਨੀਤ ਜੀ ਜਿਹੜੇ ਹਰਿਆਣਾ ਕੈਡਰ ਦੇ ਵਿੱਚ I S ਅਧਿਕਾਰੀ ਹੈ, ਉਹਨਾਂ ਦੀ ਪਤਨੀ ਦੇ ਨਾਲ ਲੋੜ ਹੈ ਖੜਨ ਦੀ, ਆਵਾਜ਼ ਬੁਲੰਦ ਕਰਨ ਦੀ, ਇਨਸਾਫ ਲੈਣ ਦੀ ਲੋੜ ਹੈ। ਨਹੀਂ ਤਾਂ ਉਹ ਦਿਨ ਦੂਰ ਨਹੀਂ, ਇੱਕ I S ਇੱਕ ਆਈ ਪੀ ਐਸ ਹੋਰ ਜਾਂ ਕੋਈ ਹੋਰ ਅਧਿਕਾਰੀ ਇਸੇ ਤਰੀਕੇ ਨਾਲ ਫਿਰ ਆਪਣੀ ਕੁਰਬਾਨੀ ਦੇਵੇਗਾ। ਅਸੀਂ ਉਹਨਾਂ ਨੂੰ ਇੱਕ ਸ਼ਹੀਦ ਮੰਨਦੇ ਹਾਂ। ਕਿਉਂ ਸ਼ਹੀਦ ਮੰਨਦੇ ਹਾਂ? ਕਿ ਉਹਨਾਂ ਨੇ ਵੱਡਾ ਸੰਘਰਸ਼ ਕੀਤਾ, ਜੂਝਿਆ ਆਪਣੇ ਮਾਨ ਸਨਮਾਨ ਦੇ ਲਈ, ਆਪਣੀ ਡਿਗਨਿਟੀ ਦੇ ਲਈ ਜੂਝਿਆ ਉਹਨਾਂ ਨੇ। ਸੋ ਉਸ ਡਿਗਨਿਟੀ ਨੂੰ ਬਾਬਾ ਸਾਹਿਬ ਨੂੰ ਮੰਨਣ ਵਾਲੇ ਸੀਗੇ ਵਾਈ ਪੂਰਨ ਕੁਮਾਰ ਜੀ, ਬਾਬਾ ਸਾਹਿਬ ਦੀ ਸੋਚ ਨੂੰ ਤੇ ਚੱਲਣ ਵਾਲੇ, ਸੰਵਿਧਾਨ ਦਾ ਮਾਨ ਸਨਮਾਨ ਰੱਖਣ ਵਾਲੇ, ਆਪਣੇ ਸਮਾਜ ਦੀ ਡਿਗਨਿਟੀ ਨੂੰ ਕਾਇਮ ਰੱਖਣ ਵਾਲੇ। ਇਸ ਕਰਕੇ ਜੋ ਕਦਮ ਵੀ ਉਹਨਾਂ ਨੇ ਚੁੱਕਿਆ, ਇਹ ਬਾਅਦ ਦੀ ਗੱਲ ਹੈ, ਉਹ ਕਿਹੜੀਆਂ ਪਰਿਸਥਿਤੀਆਂ ਸੀਗੀਆਂ, ਉਹਨਾਂ ਨੇ ਸੁਸਾਈਡ ਕੀਤਾ ਹੈ ਜਾਂ ਕੀ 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 ਸਥਿਤੀ ਹੈ ਉਹਦੀ। ਸੋ ਇਸ ਕਰਕੇ ਇਹਦਾ ਇੱਕ ਵਿਸ਼ਾ ਅਲੱਗ ਜਾਂਚ ਦਾ ਹੈ, ਇਹਦੇ ਤੇ ਕਮੇਟੀਆਂ ਜਿਹੜੀਆਂ ਕੰਮ ਕਰਨਗੀਆਂ। ਸਾਡੇ ਸਮਾਜ ਦੇ ਜਿਹੜੇ ਬੁੱਧੀਜੀਵੀ ਲੋਕ ਨੇ, ਸਾਡੇ ਸਮਾਜ ਦੇ ਜਿਹੜੇ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹੈ, ਉਹ ਅੱਜ ਛੱਡ ਦੇਣ ਇਹ ਸਾਰੀਆਂ ਚੀਜ਼ਾਂ, ਛੱਡ ਦੇਣ ਉਹ ਆਪਣੇ ਆਪਣੇ ਸੰਗਠਨਾਂ ਨੂੰ ਤੇ ਆ ਕੇ ਇੱਕ ਵੱਡੇ ਅੰਦੋਲਨ ਦਾ ਆਗਾਜ਼ ਕਰਨ, ਫਿਰ ਸਾਡੇ ਸੰਗਠਨ ਬਚ ਸਕਦੇ ਆ, ਫਿਰ ਸਾਡੇ ਸਮਾਜ ਦੇ ਅਧਿਕਾਰੀ ਬਚ ਸਕਦੇ ਆ।
ਜੀ। ਜੀ।
ਨਹੀਂ ਤਾਂ ਉਹ ਦਿਨ ਦੂਰ ਨਹੀਂ ਕਿ ਅੱਗੇ ਕੁੱਜਾ ਤੇ ਪਿੱਛੇ ਝਾੜੂ, ਉਹ ਮਨੋਵਿਵਸਥਾ ਸਾਰੇ ਸਾਡੇ ਸਮਾਜ ਦੇ ਪਚਾਸੀ ਪਰਸੈਂਟ ਲੋਕਾਂ ਦੀ ਉਹ ਸਥਿਤੀ ਬਣਨ ਜਾ ਰਹੀ ਹੈ। ਸੋ ਇਸ ਕਰਕੇ ਇਹ ਮਿਸ਼ਰਾ ਮੁਸ਼ਰਾ ਵਰਗੇ ਲੋਕ, ਇਹ ਪਲਾਂਟ ਕੀਤੇ ਲੋਕ ਜੋ ਦਲਿਤ ਵਿਰੋਧੀ ਨੇ, ਇਹਨਾਂ ਨੂੰ ਨੰਗਾ ਕਰਨਾ ਪਵੇਗਾ, ਇਹਨਾਂ ਨੂੰ ਘਰਾਂ ਚੋਂ ਬਾਹਰ ਖਿੱਚ ਕੇ ਗਲਮੇ ਤੋਂ ਬਾਹਰ ਲਿਆਉਣਾ ਪਵੇਗਾ।
ਜੀ।
ਇਹਨਾਂ ਦੀ ਜ਼ਰੂਰਤ ਕਿਵੇਂ ਪੈਂਦੀ ਹੈ ਕਿ ਇੱਕ ਨਿਆਂਪਾਲਿਕਾ ਦਾ ਅਪਮਾਨ ਕਰਨਾ, ਇੱਕ ਸ਼ਡਿਊਲ ਕਾਸਟ ਸੁਪਰੀਮ ਕੋਰਟ ਦੇ ਜੱਜ ਦਾ ਜੱਜ ਦਾ ਦੇਖੋ ਐਡੀ ਵੱਡੀ ਪਦ ਤੇ ਪਹੁੰਚਣ ਤੋਂ ਬਾਅਦ ਤੇ ਫਿਰ ਆਮ ਗਰੀਬ ਦਾ, ਆਮ ਦਲਿਤ ਦਾ, ਬਸਤੀ ਵਾਲੇ ਗਰੀਬ ਦਾ ਬਣੇਗਾ ਕੀ? ਸੋ ਇਸ ਕਰਕੇ ਜਿੱਥੋਂ ਤੱਕ ਮੈਂ ਗੱਲ ਸਮਾਜ ਦੇ ਲੋਕਾਂ ਨਾਲ ਕਰਨੀ ਚਾਹੁੰਦਾ ਤੁਹਾਡੇ ਮਾਧਿਅਮ ਤੋਂ, ਬਸ ਮੈਂ ਇੰਨੀ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਸਮਾਂ ਬੜਾ ਗੰਭੀਰ ਆ ਰਿਹਾ, ਦਲਿਤ ਵਿਰੋਧੀ ਆ ਰਿਹਾ, ਸੰਵਿਧਾਨ ਵਿਰੋਧੀ ਆ ਰਿਹਾ।
ਜੀ। ਜੀ। ਜੀ।
ਇਹ ਦਲਿਤਾਂ ਤੋਂ ਰਾਜ ਭਾਗ ਖੋਹ ਖੋਹ ਲਿੱਤਾ ਜਾਵੇਗਾ, ਇਹ ਡਿਗਰੀਆਂ ਅਫਸਰਸ਼ਾਹੀ ਇਹਨਾਂ ਤੋਂ ਖੋਹ ਲਿੱਤੀ ਜਾਵੇਗੀ ਜੇ ਅਸੀਂ ਇੱਕ ਹਾ ਦਾ ਨਾਰਾ ਰਲ ਕੇ ਨਾ ਮਾਰਿਆ।
ਜੀ। ਜੀ।
ਤਾਂ ਮੈਂ ਤਾਂ ਉਹਨਾਂ ਸਵਰਨ ਅਧਿਕਾਰੀਆਂ ਨੂੰ ਵੀ ਕਹਿੰਦੇ ਆ ਕਿ ਇਹ ਤੁਹਾਡੀ ਇੱਕ ਆਈ ਪੀ ਐਸ ਲੋਬੀ ਸੀਗੀ, ਉਹ ਤੁਹਾਡਾ ਇੱਕ ਭਰਾ ਸੀ, ਤੁਹਾਡਾ ਇੱਕ ਬੈਚਮੇਟ ਸੀ, ਤਾਂ ਕਿਉਂ ਤੁਸੀਂ ਤੁਹਾਡੀਆਂ ਐਸੋਸੀਏਸ਼ਨਾਂ ਖੁੱਲ ਕੇ ਕਿਉਂ ਨਹੀਂ ਆਉਂਦੀਆਂ ਕਿ ਡੀਜੀਪੀ ਨੂੰ ਅੰਦਰ ਕਰੋ, ਚੀਫ ਸੈਕਟਰੀ ਨੂੰ ਅੰਦਰ ਕਰੋ, ਸਰਕਾਰਾਂ ਦੀ ਜ਼ਿੰਮੇਵਾਰੀ ਤੈਅ ਕਰੋ, ਨਹੀਂ ਤਾਂ ਕੋਈ ਉਹ ਦਿਨ ਦੂਰ ਨਹੀਂ ਦੁਬਾਰਾ ਕੋਈ ਬਲੀ ਦਾ ਬੱਕਰਾ ਫੇਰ ਬਣਾ ਦਿੱਤਾ ਜਾਵੇਗਾ। ਜਿੰਨੇ ਵੀ ਅਧਿਕਾਰੀ ਹੁਣ ਲੋੜ ਹੈ ਖੁੱਲ ਖੁੱਲ ਕੇ ਬੋਲਣ ਦੀ, ਜਿਹੜੇ ਉਹਦੇ ਅਹੁਦਿਆਂ ਤੇ ਬੈਠੇ ਆ, ਹੁਣ ਕੱਲੀ ਵਿਚਾਰਾਂ ਨਾਲ ਗੱਲਾਂ ਨਹੀਂ ਚੱਲਣੀਆਂ, ਹੁਣ ਮੈਦਾਨ ਦੇ ਵਿੱਚ ਆਉਣਾ ਪਵੇਗਾ।
ਜੀ।
ਬਾਬਾ ਸਾਹਿਬ ਦੀ ਸੋਚ ਜਿਹੜੀ ਹੈ ਘਰ ਘਰ ਲੈ ਕੇ ਜਾਣੀ ਪਵੇਗੀ, ਸੰਵਿਧਾਨ ਨੂੰ ਬਚਾਉਣਾ ਪਵੇਗਾ।
ਜੀ।
ਮਨਪ੍ਰੀਤ ਜੀ,
ਜੀ। ਬਹੁਤ ਬਹੁਤ ਧੰਨਵਾਦ ਮਹਿੰਦਰਾ ਸਾਹਿਬ, ਤੁਸੀਂ ਸਾਡੇ ਚੈਨਲ ਨਾਲ ਗੱਲਬਾਤ ਕੀਤੀ ਔਰ ਅਸੀਂ ਇਹ ਤੁਹਾਡੀ ਆਵਾਜ਼, ਜਿਹੜੇ ਤੁਹਾਡੇ ਵਿਚਾਰ ਨੇ, ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਜੈ ਭੀਮ, ਜੈ ਭਾਰਤ।
ਜੈ ਭੀਮ ਜੀ, ਜੈ ਭਾਰਤ।